ਜਦੋਂ ਸਾਰੇ ਬਾਹਾਂ ਖੜੀਆਂ ਕਰਦੇ ਨਾ ਵੀ ਸਾਡੀ ਦਵਾਈ ਨਹੀਂ ਹੁਣ ਕੰਮ ਕਰਦੀ ਹੁਣ ਦੁਆ ਕੋਈ ਗੁਰੂ ਜੀਵਨ ਚੋਂ ਕੱਟ ਦਵੇਗਾ ਕਿ ਕਈ ਵਾਰ ਪੰਡਿਤ ਸ਼ਿਵਦੱਤ ਨੇ ਮਨ ਵਿੱਚ ਇੱਕ ਦਿਨ ਫੁਰਨਾ ਆਇਆ ਉਹਦਾ ਸਰੂਪ ਤੁਹਾਨੂੰ ਉਸ ਦਿਨ ਸਮਝਾਂਗਾ ਉਸ ਦਿਨ ਮੈਨੂੰ ਮੇਰੇ ਇਸ਼ਟ ਸ਼੍ਰੀ ਰਾਮਚੰਦਰ ਦੇ ਰੂਪ ਚ ਦਰਸ਼ਨ ਦਿਓਗੇ ਇਹ ਮਨ ਦਾ ਫੁਰਨਾ ਹੈ ਉੱਚੀ ਨਹੀਂ ਬੋਲਿਆ ਕਾ ਕਿਨਾਰੇ ਗੋਬਿੰਦ ਰਾਏ ਦੀ ਖੇਲਦੇ ਸਨ ਸਾਥੀਆਂ ਨਾਲ शिवदत्त जी ਦੇ ਕਰੀਬ ਗਏ ਜੀ ਦੀ ਅੱਖਾਂ ਤੇ ਹੱਥ ਰੱਖਦੇ ਤੇ ਕਹਿੰਦੇ ਪੰਡਤ ਜੀ ਮੈਂ ਆ ਗਿਆ शिवदत्त ਜੀ ਆਵਾਜ਼ ਸੁਣ ਕੇ ਨਾ ਕੰਬੇ ਪਰੋਂ ਫਰਫਰਾ ਗਿਆ ਬਾਸ ਬੜੀ ਅਗਮੀ ਸੀ ਸੋਚਦੇ ਨੇ ਮਨਾ ਬੰਦਗੀ ਕੀਤੀ ਐ ਭਗਤੀ ਕੀਤੀ ਐ ਕਦਾ ਇੰਤਜ਼ਾਰ ਦੀਆਂ ਘੜੀਆਂ ਖਤਮ ਤੇ रामचंद्र ਮਹਾਰਾਜ ਆ ਗਏ ਨੇ ਭੁਲੀਆਂ ਤੇ ਸਾਹਮਣੇ ਰੌਸ਼ਨ ਚਿਹਰਾ ਗੋਬਿੰਦ ਰਾਜ ਦਾ ਤੱਕਿਆ ਤੇ ਤੁਸੀਂ ਕੌਣ ਕਹਿੰਦੇ ਜਿਹਨੂੰ ਰੋੜ ਯਾਦ ਕਰਦਾ ਹੈ ਢਾਕ ਪਈ శ్రీรามਚੰਦਰ ਦੀ ਅੱਖਾਂ ਫਿਰ ਮਲੀਆਂ ਵੀ ਕੋਈ ਹੋਰ ਨਾ ਹੋਵੇ ਮਲ ਕੇ ਵੇਦੇ ਨੇ ਤੇ ਉਹ ਵਾਕਿਆ ਹੀ శ్రీ ਰਾਮਚੰਦਰ ਪ੍ਰਗਟ ਨੇ ਕਹਿੰਦੇ ਵੈਰਾਗ ਵੀ ਦਰਉਸਾਰ ਰੋ ਪਏ ਅੱਜ ਤੋਂ ਮੂਰਤੀ ਪੂਜਾ ਬੰਦ। ਵਿੰਦਰ ਰਾਜ ਦੇ ਚਰਨਾਂ ਦਾ ਧਿਆਨ ਸ਼ੁਰੂ। ਕਿਨਾਰੇ ਖੇਡਣਾ ਤੇ ਸ਼ਿਵਦਤ ਜੀ ਨੇ ਦਰਸ਼ਨ ਕਰਨੇ ਤੇ ਜਿਸ ਦਿਨ ਨਾ ਆਉਣਾ ਉਸ ਦਿਨ ਗੁਰੂ ਕੇ ਮਹਿਲਾ ਚ ਜਾ ਕੇ ਦਰਸ਼ਨ ਕਰਨੇ। ਤਕਰੀਬਨ ਰੋਹ ਜਾ ਕੇ ਅੱਖਾਂ ਤੇ ਹੱਥ ਰੱਖ ਕੇ ਆਣਾ ਪੰਡਿਤ ਜੀ ਝਾਤ ਜਿਵੇਂ ਬੱਚਿਆਂ ਦਾ ਸੁਟਾ ਹੈ। ਤੇ ਫੜ ਕੇ ਗਲੇ ਨਾਲ ਲਾ ਲੈਣਾ ਮੇਰੇ ਮੁਰਸ਼ਿਦ ਆਏ ਨੇ। ਪ੍ਰੇਮੀ ਬਣ ਕੇ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਗੋਦ ਵਿੱਚ ਸਵਾਸ ਛੱਡੇ ਸਨ ਆਨੰਦਪੁਰ ਜਾ ਕੇ ਪੰਡਤ ਸ਼ਿਵਤਤ ਨੇ ਮਹਾਰਾਜ ਨੇ ਅਖੀਰ ਤੱਕ ਨਿਭਾਈ